ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਤੇ ਕਾਫੀ ਟਾਈਮ ਬਾਅਦ ਹੀ ਮੌਕਾ ਮਿਲਿਆ ਅੱਜ ਵੀਡੀਓ ਬਣਾਉਣ ਦਾ। ਬਸ ਇਦਾਂ ਟਾਈਮ ਹੀ ਨਹੀਂ ਲੱਗਦਾ ਰਿਹਾ ਤੇ ਵੀਡੀਓ ਬਣਾਈ ਨਹੀਂ। ਤੇ ਅੱਜ ਫੇਰ ਲੱਗੀ ਹਾਂ ਵੀਡੀਓ ਬਣਾਉਣ ਤੇ ਤੁਹਾਨੂੰ ਦਿਖਾਉਣ ਲੱਗੇ ਹਾਂ ਸੋਹਣੇ ਸੋਹਣੇ ਸੂਟ ਤੇ ਜਿਊਲਰੀ ਦਾ ਸਮਾਨ ਵੀ ਕਾਫੀ ਆ ਗਿਆ ਆ। ਤੇ ਹੁਣ ਜਿੱਦਾਂ ਆ ਗਿਆ ਵਿਆਹਾਂ ਦਾ ਸੀਜ਼ਨ, ਵਿਆਹ ਵਾਸਤੇ ਹਰੇਕ ਚੀਜ਼ ਤੁਹਾਨੂੰ ਇੱਥੋਂ ਹੀ ਮਿਲ ਜੇਗੀ, ਇੱਥੋਂ ਪ੍ਰੋਵਾਈਡ ਹੋਏਗੀ। ਤੇ ਵਧੀਆ ਵਧੀਆ ਆ ਗਏ ਸੂਟ ਤੇ ਦਿਖਾਉਂਦੇ ਆ ਤੁਹਾਨੂੰ ਹੁਣ ਅੱਗੇ ਸੂਟ। ਦੇਖਿਓ ਕਿੰਨੀ ਪਿਆਰੀ ਸ਼ੇਡ, ਸੂਟ ਵੀ ਬਹੁਤ ਸੋਹਣਾ, ਕੱਪੜਾ ਵੀ ਬਹੁਤ ਹੀ ਵਧੀਆ। ਦੇਖਿਓ ਕਿੰਨਾ ਸੋਹਣਾ ਸੂਟ ਆ। ਗਲਾ ਬਣਿਆ ਆ, ਘੇਰਾ ਬਣਿਆ ਆ ਇਹਦਾ, ਬਾਜੂ ਬਣੀ ਆ। ਬਾਜੂ ਤੇ ਲੈ ਕੇ ਆਉਣਾ, ਬਾਜੂ ਤੇ ਲੈ ਆਵੋ, ਪੌਂਚੇ ਤੇ ਲਿਆਉਣਾ ਆ, ਪੌਂਚੇ ਤੇ ਲੈ ਆਵੋ। ਇਹ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਹੀ ਸੋਹਣਾ। ਦੇਖਿਓ ਕਿੰਨਾ ਸੋਹਣਾ ਦੁਪੱਟਾ ਬਣਿਆ। ਤੇ ਰੇਂਜ ਹੈਗੀ ਜੇ 1750 ਰੁਪਏ, 1750 ਰੁਪਏ ਰੇਂਜ ਆ। ਤੇ ਕਲਰ ਹੈਗੇ ਆ ਦੋ, ਦੋ ਕਲਰ ਆ। ਬਹੁਤ ਹੀ ਸੋਹਣਾ ਸੂਟ ਆ। ਅੱਗੇ ਆ ਗਿਆ ਸਾਡੇ ਕੋਲ ਬਰਬਰੀ ਵਿੱਚ ਸੂਟ, ਬਹੁਤ ਹੀ ਪਿਆਰਾ ਸੂਟ। ਤੁਹਾਨੂੰ ਪਤਾ ਕਿ ਬਰਬਰੀ ਦੇ ਸੂਟ ਮਹਿੰਗੇ ਹੀ ਹੁੰਦੇ ਆ ਨਾ। ਤੇ ਦੇਖਿਓ ਕਿੰਨਾ ਸੋਹਣਾ ਸੂਟ ਜੀ। ਇਹ ਗਲਾ, ਬਾਜੂ, ਘੇਰਾ, ਇਹ ਘੇਰਾ ਬਣਿਆ ਜੀ, ਇਹ ਬਾਜੂ ਬਣੀ ਹੈ ਜੀ। ਤੇ ਇਹ ਜੀ ਇਹਦੀ ਬੋਟਮ, ਬੋਟਮ ਵੀ ਬਹੁਤ ਹੀ ਪਿਆਰੀ, ਬੋਟਮ ਤੇ ਵਰਕ ਹੋਇਆ। ਤੇ ਇਹ ਇਹਦਾ ਦੁਪੱਟਾ, ਦੇਖਿਓ ਕਿੰਨਾ ਸੋਹਣਾ ਦੁਪੱਟਾ ਹੈ। ਦੁਪੱਟੇ ਤੇ ਵੀ ਫੁੱਲ ਹੈ ਵਰਕ ਹੋਇਆ ਜੀ, ਬਹੁਤ ਸੋਹਣਾ ਜੀ। ਤੇ ਇਹਦੇ ਵੀ ਕਲਰ ਹੈਗੇ ਆ ਦੋ, ਇਹਨਾਂ ਦੇ ਦੋ ਕਲਰ ਹੈ। ਅੱਗੇ ਸਾਡੇ ਕੋਲ ਆ ਗਿਆ ਪਿੰਕ ਕਲਰ, ਪਿੰਕ ਵੀ ਤੇ ਪੀਚ ਵੀ। ਦੇਖਿਓ ਇਹਦਾ ਵਰਕ ਕਿੰਨਾ ਸੋਹਣਾ ਆ, ਕਿੰਨਾ ਸੋਹਣਾ ਵਰਕ ਹੋਇਆ ਇਹਦਾ। ਤੇ ਰੇਂਜ ਹੈਗੀ ਜੀ ਇਹਦੀ 2995। ਤੇ ਦੁਪੱਟਾ ਵੀ ਬਹੁਤ ਹੀ ਸੋਹਣਾ, ਬਹੁਤ ਸੋਹਣਾ ਦੁਪੱਟਾ ਬਣਿਆ ਇਹਦਾ। ਦੇਖਿਓ। ਅੱਗੇ ਸਾਡੇ ਕੋਲ ਇੱਕ ਹੋਰ ਇਹੀ ਕਢਾਈ ਵਿੱਚ ਸੂਟ ਆ ਗਿਆ।
ਦੇਖੋ, ਉਹ ਫੜਿਓ। ਦੇਖੋ ਕਿੰਨਾ ਸੋਹਣਾ ਸੂਟ ਆ, ਗਲਾ ਬਣਿਆ, ਪੂਰਾ ਘੇਰਾ ਬਣਿਆ ਆ ਤੇ ਪਲੇਨ ਬਾਟਮ ਆ। ਤੇ ਇਹ ਇਹਦਾ ਹੈਗਾ ਜੀ ਦੁਪੱਟਾ। ਖੁੱਲ੍ਹਾ ਡੁੱਲ੍ਹਾ ਦੁਪੱਟਾ ਇਹਦਾ। ਇਹ ਵੀ ਉੱਪਰ ਹੀ ਲੈ ਲਈਏ। ਅੱਗੇ ਸਾਡੇ ਕੋਲ ਆ ਗਈ ਪਰਪਲ ਸ਼ੇਡ ਡਾਰਕ। ਦੇਖੋ ਸਿਲਕ ਵਿੱਚ ਕਿੰਨਾ ਸੋਹਣਾ ਸੂਟ। ਤੇ ਰੇਂਜ ਹੈਗੀ ਜੀ 1895। ਤੇ ਆਲ ਓਵਰ ਸੂਟ ਜੇ ਤੇ ਇਹ ਜੇ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਦੁਪੱਟਾ ਆ। ਅੱਗੇ ਸਿਮਰ ਵਿੱਚ ਆ ਗਿਆ ਸੂਟ, ਇਹ ਵੀ ਸਿਮਰ ਵਿੱਚ ਆ। ਇਹ ਵੀ ਇਹਦਾ ਡਿਜ਼ਾਈਨ ਅਲੱਗ ਆ ਗਿਆ। ਦੇਖਿਓ ਕਿੰਨਾ ਸੋਹਣਾ ਸੂਟ ਬਣਿਆ ਜੀ, ਸਿੰਪਲ ਸੋਬਰ ਸੂਟ ਜੀ। ਤੇ ਨਾਲ ਬਾਟਮ ਤੇ ਇਹ ਜੇ ਇਹਦਾ ਦੁਪੱਟਾ। ਦੁਪੱਟੇ ਤੇ ਦੇਖੋ ਲੈਸ ਕਿੰਨੀ ਸੋਹਣੀ ਲੱਗੀ ਹੈ, ਖੁੱਲ੍ਹਾ ਡੁੱਲ੍ਹਾ ਦੁਪੱਟਾ ਜੇ, ਲੈਸ ਦਾ ਬਹੁਤ ਹੀ ਵਧੀਆ ਕੰਮ ਹੋਇਆ। ਦੇਖਿਓ ਕਿੰਨਾ ਖੁੱਲ੍ਹਾ ਦੁਪੱਟਾ ਆ। ਤੇ ਕਲਰ ਇਹਦੇ ਵਿੱਚ ਹੈਗੇ ਜੀ ਦੋ, ਇੱਕ ਇਹ ਕਲਰ ਜੀ, ਇੱਕ ਹੈਗਾ ਜੀ ਇਹ ਵਾਲਾ ਕਲਰ। ਦੋ ਕਲਰ ਦੇ, ਦੋਨੋਂ ਹੀ ਸ਼ੇਡਾਂ ਬਹੁਤ ਪਿਆਰੀਆਂ, ਬਹੁਤ ਹੀ ਸੋਹਣੀਆਂ ਸ਼ੇਡਾਂ ਆ। ਅੱਗੇ ਆ ਗਿਆ ਆਫ ਵਾਈਟ ਸੂਟ। ਦੇਖੋ ਵਰਕ ਇਹਦਾ। ਹੁਣ ਜਿੱਦਾਂ ਵਿਆਹਾਂ ਦਾ ਸੀਜ਼ਨ ਆ, ਕੁੜੀਆਂ ਤੇ ਜ਼ਿਆਦਾ ਕਹਿ ਦਿੰਦੀਆਂ ਕਿ ਬਸ ਸਿੰਪਲ ਸੋਬਰ ਹੀ ਪਾਈਏ, ਹੈ ਨਾ। ਰੇਂਜ ਹੈਗੀ ਜੇ 2690। ਤੇ ਇਹ ਹੈਗੀ ਜੀ ਇਹਦੀ ਬਾਟਮ ਤੇ ਦੁਪੱਟਾ। ਦੁਪੱਟੇ ਸਭ ਨਾਲ ਬਹੁਤ ਹੀ ਖੁੱਲ੍ਹੇ ਆ ਤੇ ਸੂਟ ਇਹਦੇ ਵਿੱਚ ਕਲਰ ਹੈਗੇ ਆ, ਚਾਰ ਪੰਜ ਕਲਰ ਹੋਰ ਵੀ ਹੈਗੇ ਆ। ਤੇ ਜਲਦੀ ਜਲਦੀ ਆਓ ਤੇ ਵਿਜ਼ਿਟ ਕਰੋ। ਹੋਰ ਸਾਡੇ ਕੋਲ ਜਿੱਦਾਂ ਮੰਨ ਕੇ ਚਲੋ ਜਿਊਲਰੀ ਦਾ ਸਮਾਨ ਵੀ ਆ ਗਿਆ ਸਾਰਾ, ਫੁਲਕਾਰੀਆਂ, ਉੱਨ ਵਗੈਰਾ, ਸੂਟ ਸਰਦੀਆਂ ਵਾਲਾ ਸਾਰਾ ਕੁਛ, ਹੈ ਨਾ। ਜਿਊਲਰੀ ਤੇ ਬਹੁਤ ਹੀ ਜ਼ਿਆਦਾ ਆਈ ਆ ਤੇ ਬਹੁਤ ਜ਼ਿਆਦਾ ਸਮਾਨ ਲੈ ਕੇ ਆਏ ਆਪਾਂ। ਤੇ ਜਲਦੀ ਜਲਦੀ ਵਿਜ਼ਿਟ ਕਰੋ, ਆਓ। ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਸੀ ਪਾਈ ਤੇ ਨਹੀਂ ਪਾ ਸਕੇ, ਹੈ ਨਾ। ਤੇ ਅੱਜ ਪੈ ਗਈ ਹੈ ਵੀਡੀਓ ਤੇ ਜਲਦੀ ਜਲਦੀ ਹੁਣ ਵਿਜ਼ਿਟ ਕਰੋ ਤੇ ਜਲਦੀ ਜਲਦੀ ਆਓ ਤੇ ਸਮਾਨ ਲੈ ਕੇ ਜਾਓ। ਓਕੇ ਜੀ, ਸਤਿ ਸ਼੍ਰੀ ਅਕਾਲ।